As an actor, as film maker, ਸਾਨੂੰ ਚੰਗਾ ਨਹੀਂ ਲੱਗਦਾ ਵੀ ਅਸੀਂ ਬੰਬੇ ਬੈਠੇ ਹੁੰਨੇ ਜਾਂ ਸਾਊਥ ਵਾਲੇ ਸਾਨੂੰ ਕਹਿੰਦੇ ਨੇ ਉਹਨਾਂ ਦੀ ਇੰਡਸਟਰੀ ਤਾਂ ਕਾਮੇਡੀ ਤੇ ਹੀ ਚੱਲਦੀ ਹੈ। That means ਉਹ ਸਾਨੂੰ ਸੀਰੀਅਸਲੀ ਨਹੀਂ ਲੈਂਦੇ। ਸਾਡੇ ਪੰਜਾਬ ਦੇ ਵਿੱਚ ਆ ਕੇ ਕਿਆ ਕਰੋੜਾਂ ਕਮਾ ਕੇ ਜਾਂਦੇ ਨੇ।
ਜੀ, ਵਰਲਡ ਵਾਈਡ।
ਸਾਡੀਆਂ ਵੀ ਫਿਲਮਾਂ ਇਹੋ ਜਿਹੀਆਂ ਹੋਣੀਆਂ ਚਾਹੀਦੀਆਂ ਨੇ ਜਿਹੜੀਆਂ ਉਹਨਾਂ ਦੇ ਉੱਥੇ ਲੱਗਣ ਤੇ ਅਸੀਂ ਵੀ ਕਰੋੜਾਂ ਕਮਾ ਕੇ ਲੈ ਕੇ ਆਈਏ।
ਬਿਲਕੁਲ। ਐਗਜ਼ੈਕਟਲੀ।
ਤੇ ਨਾਲੇ ਸਾਨੂੰ ਰਿਸਪੈਕਟ ਮਿਲਣੀ ਚਾਹੀਦੀ ਹੈ ਵੀ they are serious makers, ਇਹ ਬੜੀ ਸੋਹਣੀਆਂ ਫਿਲਮਾਂ ਬਣਾਉਂਦੇ ਨੇ, ਬਹੁਤ ਸੋਹਣੀਆਂ ਸੋਹਣੀਆਂ ਕਾਮੇਡੀਜ਼ ਤੁਸੀਂ ਬਣਾਓ।
ਯੈਸ।
ਇੱਕ ਸਾਈਡ ਦੇ ਉੱਤੇ ਉਹ ਕਮਰਸ਼ੀਅਲ ਬਿਜ਼ਨਸ ਹੋਣਾ ਚਾਹੀਦਾ, ਪਰ ਇੱਕ ਸਾਈਡ ਤੇ ਵਧੀਆ ਕਹਾਣੀਆਂ ਦਾ, ਸੀਰੀਅਸ ਵਧੀਆ ਇਸ਼ੂਜ਼ ਵਾਲੀ ਕਹਾਣੀਆਂ, ਸੋਹਣੀਆਂ ਕਹਾਣੀਆਂ। ਜ਼ਰੂਰੀ ਨਹੀਂ ਹੈ ਉਹ ਆਰਟ ਫਿਲਮਾਂ ਹੋਣਗੀਆਂ।
ਜੀ।
ਮਾਂ ਜਾਏ ਕੋਈ ਆਰਟ ਫਿਲਮ ਨਹੀਂ ਹੈਗੀ ਹੈ, ਸੋਹਣੇ ਗਾਣੇ, it's out and out commercial movies.
ਜੀ।
ਇਹੋ ਜਿਹੀਆਂ ਫਿਲਮਾਂ ਜੇ ਟੌਪ ਦਾ ਬਾਕਸ ਆਫਿਸ ਕਰਨਗੀਆਂ, ਫਿਰ ਉੱਥੇ ਬੈਠੇ ਸਾਊਥ ਦੇ ਵਿੱਚ ਤੇ ਇੱਧਰ ਸਾਰੇ ਬੰਦੇ ਕਹਿਣਗੇ, ਯਾਰ, they are serious about film making.